ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਦੋ ਟਾਈਮ ਆਪਣੇ ਤਸੱਲੀ ਜ਼ਰੂਰ ਕਰਿਆ ਕਰੋ ਸੂਏ ਸਵਾਏ ਪਸ਼ੂ ਦੀ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਆਨਲਾਈਨ ਵੀਡੀਓ ਕਾਲ ਤੇ ਚਵਾਈ ਕਰੋ, ਜੇ ਕੋਈ ਗੱਭਣ ਆ ਤੇ ਟਿੱਪ ਕੇ ਵੀਡੀਓ ਨੂੰ ਦੱਬ ਕੇ ਸੱਜਣੋ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸਿੱਧਵਾਂ, ਨੇੜੇ ਰਹਿ ਗਿਆ ਨੂੰ ਖਾਲੜਾ। ਸਿੱਧਵਾਂ ਭਾਈ ਜੇਠਾ ਜੀ ਦਾ ਨਗਰ ਆ ਤੇ ਇੱਥੋਂ ਆਪਾਂ ਪਹੁੰਚੇ ਆ ਭਾਈ ਧੀਰਾ ਸਿੰਘ ਦੇ ਘਰ। ਸੱਜਣੋ ਦੋ ਪਸ਼ੂ ਵਿਖਾਉਣੇ ਆ ਸੋਏ ਸਵਾਏ, ਤੇਰਾਂ ਚੌਦਾਂ ਕਿਲੋ ਪਲੱਸ ਤੋਂ ਜਿਹੜੀ ਦੂਜਾ ਸੂਆ ਝੋਟੀ ਦੱਸ ਰਹੇ ਚਾਲੂ ਹੋਈ ਆ, ਇੱਕ ਤੀਜਾ ਕੁ ਸੂਆ। ਮੈਂ ਬਿਲਕੁਲ ਗਿੱਲਾ ਨਾੜੂ ਆ, ਤਾਜੀ ਮੈਂ ਸੱਜਣੋ। ਠੀਕ ਹੈ ਜੀ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ, ਵਧੇਰੇ ਜਾਣਕਾਰੀ ਲੈ ਕੇ ਭਾਊ ਤੋਂ ਕਰਦੇ ਆ ਸਾਂਝੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਜੀ ਸਿੱਧਾ?
ਕਿਰਪਾ ਗੁਰੂ ਜੀ।
ਚਲੋ ਸ਼ੁਕਰ ਮਹਾਰਾਜ ਦਾ। ਨਾਮ ਜੀ ਤੇ ਪਿੰਡ, ਜ਼ਿਲ੍ਹਾ, ਤਹਿਸੀਲ ਪੱਟੀ।
ਧੀਰਾ ਸਿੰਘ, ਸਿੱਧਵਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇਕਤਾਲੀ ਛੱਬੀ ਛੇ ਉਣੰਜਾ
ਹਾਂਜੀ, ਅਠਾਨਵੇਂ ਇਕਤਾਲੀ ਛੱਬੀ ਛੇ ਉਣੰਜਾ ਆ ਗਿਆ।
ਉਣੰਜਾ। ਹਾਂ,
ਤੇ ਸ਼ੁਰੂਆਤ ਕਰੀਏ ਉਹ ਝੋਟੀ ਦੂਜੇ ਸੂਏ ਵਾਲੀ ਤੋਂ ਨਾ।
ਹਾਂਜੀ ਹਾਂਜੀ।
ਦੂਜਾ ਸੂਆ ਜਿਵੇਂ ਤੁਸੀਂ ਦੱਸ ਰਹੇ ਤੇ ਸੂਈ ਨੂੰ ਕੋਈ ਪੰਦਰਾਂ ਦਿਨ ਤੇ ਹੋ ਗਏ ਹੋਣਗੇ।
ਇਹਨੇ ਕੀ ਆ, ਵੇਖ ਲਓ ਆਪਾਂ ਤੁਹਾਡੇ ਸਾਹਮਣੇ ਆ।
ਹਾਂ ਠੀਕ ਹੈ ਜੀ, ਕੋਈ ਗੱਲ ਨਹੀਂ।
ਹਾਂਜੀ,
ਮੌਕੇ ਦਾ ਦੁੱਧ ਭਾਜੀ ਕਿੰਨਾ ਹੋਊਗਾ?
ਦੁੱਧ ਤੇ ਉਹ ਚੌਦਾਂ, ਤੁਸੀਂ ਤੇਰਾਂ ਮੰਨ ਕੇ ਗੱਲ ਕਰਿਓ ਜੇ।
ਬਿਲਕੁਲ ਤੇਰਾਂ ਤੇ ਚੋਣ ਬਿਲਕੁਲ ਓਕੇ, ਕੋਈ ਭੂਰ ਛੱਟਾ ਨਹੀਂ,
ਹਾਂ, ਓਕੇ, ਭੂਰ ਛੱਟੇ ਦੀ ਗਰੰਟੀ ਆਪਣੀ।
ਓਕੇ ਜੀ। ਤੇ ਗਾੜ ਦੀ ਗੱਲ ਕਰੀਏ ਕਿੰਨੀ ਕੁ ਹੋਊਗੀ ਗਾੜ ਹੀ?
ਗਾੜ ਢਾਈ ਕਿਲੋ ਹੋਊਗੀ ਪੱਕੀ ਜਿਹੜੀ ਗਾ।
ਵਾਹ ਵਾਹ ਵਾਹ, ਜਿੰਨਾ ਦੁੱਧ ਦੱਸਣ ਦੇ ਦੁੱਧ ਤੇ ਦੇਣਾ ਹੀ ਆ, ਉਹ ਤੈਨੂੰ ਤੋਰ ਦੇ।
ਐ ਨਾ ਹਾਂ,
ਸੱਜਣੋ ਇਹ ਸਾਡੇ ਏਰੀਏ ਦੀ ਮੈਂ ਗਿਣ ਲਓ, ਠੀਕ ਆ, ਬਾਰਡਰ ਏਰੀਏ ਦੀ ਮੈਂ, ਚੰਗੀ ਵੱਡੀ ਮੈਂ ਆ, ਛੋਟੀ ਮੈਂ ਨਹੀਂ ਆ।
ਸਿੱਧਾ ਲੈਂਦੇ ਸਿੱਧਾ।
ਤੇ ਬਟਨਾਂ ਵਾਲਾ ਲੇਵਾ ਬਿਲਕੁਲ, ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ, ਬੈਕਗਰਾਉਂਡ ਪਿੱਛੇ ਨੂੰ ਆ, ਠੀਕ ਆ ਜੀ। ਬਾਕੀ ਰਾਜੀ ਬਾਜੀ ਪੂਰੀ ਆ, ਵੱਡੀ ਮੈਂ ਆ, ਛੋਟੀ ਨਹੀਂ ਆ। ਤੇ ਸਿੰਗ ਬਿਲਕੁਲ ਨਿੱਕਾ ਨਿੱਕਾ ਸਿੰਗ ਲੱਗਾ, ਗੋਲ ਸਿੰਗ ਲੱਗਾ, ਰਾਜੀ ਬੜੀ।
ਸਿੱਧੇ ਸਿੱਧੇ ਸਿੱਧੇ।
ਢਾਈ ਕਿਲੋ ਦੀ ਗਾੜ ਆ, ਕਿਉਂਕਿ ਗਾੜ ਵਾਲੀ ਮੈਂ ਨੇ ਦੁੱਧ ਭਰਨਾ ਹੈ। ਚੌਦਾਂ ਕਿਲੋ ਆ ਮੰਨ ਕੇ ਮੌਕੇ ਦਾ, ਤੇਰਾਂ ਮੰਨ ਕੇ ਦੇਣਗੇ ਦੁੱਧ। ਇਹ ਕੋਈ ਵੀ ਭੈਣ ਭਰਾ ਆਨਲਾਈਨ ਮੰਗਾਉਂਦਾ ਤੇਰਾਂ ਦਾ ਮੰਨ ਕੇ ਸੌਦਾ ਕਰਿਓ।
ਚੌਦਾਂ ਚੌਦਾਂ ਪੰਦਰਾਂ ਕਿਲੋ ਮੈਂ
ਮੈਂ ਖਰੀ ਆ। ਹਾਂ ਬਿਲਕੁਲ ਬਿਲਕੁਲ, ਲੇਵਾ ਤੁਸੀਂ ਵੇਖ ਸਕਦੇ ਬਹੁਤ ਸੋਹਣਾ ਹੈ। ਤੇ ਭਾਜੀ ਜੇ ਰੇਟ ਦੀ ਗੱਲ ਕਰੀਏ ਕਿੰਨੇ ਦੀ ਦੇ ਦਈਏ ਆਪਾਂ?
ਪਚਵੰਜਾ ਦੀ ਦੇ ਦਈਏ, ਇੱਕ ਪਚਵੰਜਾ ਆ ਫੜ,
ਇੱਕ ਪਚਵੰਜਾ ਦੀ। ਪਿਆਰ ਮੁਹੱਬਤ ਕਰਕੇ ਆਪਾਂ ਐਂਡ ਕਿੰਨੇ ਦੀ ਦੇ ਦਈਏ? ਡੇਢ ਦੀ ਕਰ ਦਈਏ? ਹਾਂ ਨਾ ਹੀ ਠੀਕ ਆ।
ਡੇਢ ਦੀ ਦੇ ਦਾਂਗੇ। ਹਾਂ,
ਤੇ ਜਿਹੜੀ ਦੂਜੇ ਨੰਬਰ ਤੇ ਮੱਝ ਆ, ਇਹ ਕਿੰਨਾ ਮੌਕੇ ਦਾ ਦੁੱਧ ਆ?
ਆ ਫੜੀ ਕੱਟਾ ਓਏ। ਇਹਦੇ ਥੱਲੇ ਦਸ ਕਿਲੋ ਬੌਲਾ ਜੇ, ਪਰਸੋਂ ਸ਼ਾਮੀ ਸੂਈ ਜੇ।
ਪਰਸੋਂ ਸੂਈ ਹੈ। ਲਓ ਸੱਜਣੋ, ਮੇਲ ਕੰਮ ਨੂੰ ਜਨਮ ਦਿੱਤਾ, ਨਾੜੂ ਬੱਚੇ ਦਾ ਨਾਲ ਆ, ਦਸ ਕਿਲੋ ਬੌਲੇ ਤੋਂ ਚਾਲੂ ਹੋਈ ਆ, ਠੀਕ ਆ। ਇਹ ਵੀ ਵੱਡੀ ਮੈਂ ਆ, ਪਰ ਮੋਹਰਾ ਨਸਲ ਚ ਆ ਗਈ, ਠੀਕ ਹੈ ਜੀ।
ਇਹ ਪੰਦਰਾਂ ਸੋਲਾਂ ਕਿਲੋ ਦੀ ਮੈਂ ਮਾਲਕ ਆ।
ਪੰਦਰਾਂ ਸੋਲਾਂ ਦੀ ਭਰਨਾ ਵੀ ਚਾਹੀਦਾ ਜੀ, ਜਿੱਡੀ ਮੈਂ ਨੂੰ ਬਾਡੀ ਬੰਤਰ ਲੱਗਾ ਹਨਾ।
ਆਹੋ, ਇਹ ਨਹੀਂ ਗਾ, ਇਹ ਇਹ ਵੀ ਗੱਲੀ ਬਾਤੀ ਨਹੀਂ ਜਾ।
ਨਹੀਂ ਨਹੀਂ ਸਹੀ ਗੱਲ ਹੈ ਜੀ।
ਬਿਲਕੁਲ ਸੱਜਣੋ, ਮੈਂ ਵੱਡੀ ਪੂਰੀ ਜ਼ਬਰਦਸਤ ਆ। ਵਜਨ ਵੇਖੋ, ਕੱਦ ਪੂਰਾ ਵੱਡਾ ਹੈਵੀ ਕੱਦ ਦੀ ਆ। ਥਣ ਬਹੁਤ ਸੋਹਣਾ ਲੱਗਾ, ਕੱਲਾ ਕੱਲਾ ਥਣ ਲੱਗਾ। ਦਸ ਕਿਲੋ ਬੌਲੇ ਤੋਂ ਸਟਾਰਟਿੰਗ ਆ ਤੇ ਭਾਈ ਕਹਿੰਦੇ ਕਿ ਚੌਦਾਂ ਪੰਦਰਾਂ ਬੜੇ ਆਰਾਮ ਨਾਲ ਦੁੱਧ ਭਰੂਗੀ। ਇਹ ਤੁਸੀਂ ਵੀ ਸਾਰੇ ਸੂਝਵਾਨ ਜੇ, ਅੰਦਾਜ਼ਾ ਲਾਇਓ, ਠੀਕ ਆ। ਤੇ ਇਹਦਾ ਰੇਟ
ਇਹਦਾ ਇੱਕ ਚਾਲੀ।
ਇੱਕ ਚਾਲੀ, ਪੰਜ ਛੋਟ ਕਰ ਦਈਏ।
ਹਾਂ, ਨਹੀਂ, ਇੰਨਾ ਧੱਕਾ ਹੋ ਜਾਣਾ ਮੁੜ ਕੇ।
ਵੇਖ ਲਓ, ਤੁਹਾਡੀ ਖੁਸ਼ੀ ਆ।
ਦੋ ਹਜ਼ਾਰ ਕਰ ਦਾਂਗੇ।
ਪੰਜ ਨਾਲ ਧੱਕਾ ਹੁੰਦਾ, ਬਰਸਾਤ ਚੱਲਣ ਦੀ ਦੇ ਦਈਏ, ਮੀਂਹ ਮਾ ਪਏ ਆ, ਛੋੜ ਛਾੜ ਨਾ ਕਰਿਓ ਤੇ ਨਹੀਂ।
ਹਾਂ, ਚੱਲ ਵੇਖ ਲਓ ਜਿਸ ਤਰ੍ਹਾਂ ਤੁਸੀਂ ਖੁਸ਼ ਜੇ, ਜਿਸ ਤਰ੍ਹਾਂ ਖੁਸ਼ ਜੇ।
ਸੱਜਣੋ, ਇੱਕ ਪੈਂਤੀ ਦੀ ਤੁਹਾਨੂੰ ਮੈਂ ਮਿਲ ਗਈ ਆ, ਕਿਉਂਕਿ ਵਜਨ ਲੋਡ ਦੀ ਪੂਰੀ ਵੱਡੀ ਆ। ਕੋਈ ਲਾਗੇ ਆ ਕੇ ਵੀ ਆਪਣੀ ਚੈੱਕ ਕਰ ਸਕਦਾ ਹੈ, ਕਿਉਂਕਿ ਕੈਮਰੇ 'ਚ ਛੋਟੀ ਲੱਗੂਗੀ ਮੈਂ, ਉਂਝ ਮੈਂ ਵੱਡੀ ਤੁਹਾਨੂੰ ਰਿਕੁਐਸਟ ਆ।
ਗਰੰਟੀ ਵਾਲੀ ਐ, ਕੋਈ ਭੂਰ ਨਹੀਂ, ਛੱਟਾ ਨਹੀਂ, ਐ ਆਉਂਦੀ ਹੈ ਭੂ ਵਾਂਗੂ, ਬਿਲਕੁਲ ਭੂ ਵਾਂਗੂ, ਚਵਾਈ ਨਹੀਂ ਇਹਦੀ ਕੋਈ ਨਿੰਦ ਸਕਦਾ।
ਬਿਲਕੁਲ, ਵਾਹ ਵਾਹ ਵਾਹ, ਠੀਕ ਹੈ ਜੀ, ਵਾਹ ਜੀ ਵਾਹ।
ਦੋ ਮਹੀਂ ਦੀ।
ਦੋ ਮਹੀਂ ਸੱਜਣੋ, ਖਰੀਦਦਾਰੀ ਕਰਿਓ, ਪਹੁੰਚਣਾ ਪਊਗਾ ਪਿੰਡ ਸਿੱਧਵਾਂ ਨੇੜੇ ਖਾਲੜਾ। ਧੰਨਵਾਦ ਵੀਡੀਓ ਵੇਖਣ ਲਈ, ਰੱਬ ਰਾਖਾ ਜੀ।